ਭੈਣ ਦੀ ਗੱਡੀ ਪਾਣੀ ਦਾ ਸਮੈਲ ਤਾਂ ਆਉਂਦੀ ਹੈ ਗੈਸ ਦੀ।
ਹਾਂ, ਉਧਰ ਸਾਡੀਆਂ ਦੁਕਾਨਾਂ ਨਹੀਂ ਖੜਿਆ ਜਾਂਦਾ, ਉਧਰ ਨੂੰ ਜਾਂਦੀ ਆ।
ਹੂੰ ਹਾਂ, ਤੁਹਾਡੇ ਲਈ ਹਵਾ ਉਧਰ ਨੂੰ ਹੋਣਾ।
ਸਾਡਾ ਦੁਕਾਨਾਂ ਤੇ ਖੜਾ।
125 वाले टूट के कट गया अपना भाई।
ਉਧਰੋਂ ਕਰਾ ਦਿੰਨੇ ਆ ਥੋੜਾ।
नहीं, इधर हम इधर तो गैस बंद नहीं किया था, ऐसे चल रहा था। इसको यहाँ भी इतना प्रेशर लग रहा हल्ला था।
गैस तो बहुत लीक हुई है यार, हमने हमारे वीडियो आई है बहुत
वो प्रेशर था ना सर।
क्या कार्रवाई कर रही है?
वो तो एमसी ऑफिसर से बात होगी हमारे क्लाइंट का, तो वो अपना बात कर लेंगे। अभी ऐसा कुछ नहीं। बस आधे घंटे में रिपेयर हो जाएगी। ये ना मेरे पास 1000 कस्टमर के कनेक्शन है, तो डाउन स्ट्रीम में फोन आ जाएगा।
शहर की कनेक्शन है ना ये, हमारे लोगों की सेफ्टी के लिए ही है ना।
मैं सर आपको बता देता एक मिनट में बता
क्या चीज़?
ये जो लोग
एक मिनट या 1.5 मिनट की बाइट होती है, बिल्कुल पा
आ रही है।
ਤੁਸੀਂ ਦੇਖ ਸਕਦੇ ਹੋ ਕਿ ਦਾਣਾ ਮੰਡੀ ਦੇ ਨਜ਼ਦੀਕ ਜੋ ਸ਼ਹੀਦ ਭਗਤ ਸਿੰਘ ਕਾਲਜ ਦਾ ਚੌਂਕ ਹੈ, ਜਿੱਥੇ ਪੁਰਾਣਾ ਓਰੀਐਂਟਲ ਬੈਂਕ ਹੋਇਆ ਕਰਦਾ ਸੀ, ਉੱਥੇ ਗੈਸ ਪਾਈਪ ਜਿਹੜੀ ਹੈ ਲੀਕ ਹੋਈ। ਉਸ ਦਾ ਰੀਜ਼ਨ ਜੋ ਦੱਸ ਰਹੇ ਹੈ ਕਿ ਇੱਥੇ ਕਾਲਜ ਰੋਡ ਦੇ ਉੱਤੇ ਸੀਵਰੇਜ ਪਾਇਆ ਜਾ ਰਿਹਾ ਸੀ ਤੇ ਜੇਪੀਸੀ ਵਾਲੇ ਨੇ ਜਦੋਂ ਸੀਵਰੇਜ ਵਾਸਤੇ ਖੱਡਾ ਪੱਟਣਾ ਸ਼ੁਰੂ ਕੀਤਾ ਤਾਂ ਉਹ ਗੈਸ ਪਾਈਪ ਨਾਲ ਟੱਚ ਹੋ ਗਿਆ ਔਰ ਜੋ ਗੈਸ ਪਾਈਪ ਹੈ ਉਹ ਕਰੈਕ ਹੋ ਗਈ ਔਰ ਜੋ ਮਿੱਟੀ ਸਮੇਤ ਗੈਸ ਜਿਹੜੀ ਹੈ ਕਾਫੀ ਉੱਪਰ ਤੱਕ ਗਈ ਔਰ ਵੱਡਾ ਹਾਦਸਾ ਹੋਣੋਂ ਟਲ ਗਿਆ, ਕਿਉਂਕਿ ਮੌਕੇ ਤੇ ਗੈਸ ਪਾਈਪ ਵਾਲੇ ਇੱਥੇ ਜਿਹੜੇ ਅਡਾਨੀ ਗਰੁੱਪ ਵਾਲੇ ਆ ਇੱਥੇ ਪਹੁੰਚੇ ਆ ਔਰ ਉਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।
ਰਿਪੇਅਰ ਕਰ ਰਹੇ ਹੈ। ਆ ਜੋ ਖੱਡਾ ਪੱਟਿਆ ਜਾ ਰਿਹਾ ਹੈ, ਸੀਵਰੇਜ ਕਨੈਕਸ਼ਨ ਵਾਸਤੇ ਪੱਟਿਆ ਜਾ ਰਿਹਾ ਹੈ ਔਰ ਜੋ ਗੈਸ ਪਾਈਪ ਹੈ, ਉਹਦੇ ਦੇਖ ਸਕਦੇ ਹੋ ਕਿ ਟੱਚ ਹੋਈ ਵੀ ਹੈ, ਜਿਹਦੇ ਨਾਲ ਵੱਡਾ ਹਾਦਸਾ ਹੋਣੋਂ ਟਲਿਆ।
ਸਾਡੀ ਲਾਈਨ ਡੈਮੇਜ ਹੋ ਰੱਖੀ ਹੈ, ਸਾਨੂੰ ਇਹਦੀ ਚਿੰਤਾ ਆ ਕਿਤੇ ਅੱਗ ਉੱਗ ਨਾ ਲੱਗ ਜਾਏ, ਸਮਝ ਰਹੇ ਹੋ? ਮੈਂ ਰਿਪੋਰਟਿੰਗ ਦੇਣ ਤੋਂ ਬੈਟਰ ਆ। ਇਹਨਾਂ ਨੇ ਨਾ ਬਿਨਾਂ ਕਨਫਰਮੇਸ਼ਨ ਤੋਂ ਸਾਡੀ ਲਾਈਨ ਡੈਮੇਜ ਕਰਤੀ ਆ, ਸੋ ਅਸੀਂ ਉਹਦੇ ਉੱਤੇ ਆ ਕੇ ਤੁਰੰਤ ਇਹਨੂੰ ਰਿਪੇਅਰ ਕਰਨ ਦੀ ਕੋਸ਼ਿਸ਼ ਕਰੇ ਕਰਨੇ ਆ। ਉਹ ਬਸ ਉਹਦੇ ਰਿਲੇਟਡ ਅਸੀਂ ਵਰਕ ਕਰੇ ਕਰਨੇ ਆ ਇਹਦੇ ਉੱਤੇ।
ਨਹੀਂ, ਹੋਇਆ ਕੀ ਸੀਗਾ ਇੱਥੇ? ਕਹਿੰਦੇ ਬਹੁਤ ਜ਼ਿਆਦਾ ਧੂੜ ਮਿੱਟੀ ਉੱਡੀ, ਬੜਾ ਕਹਿੰਦੇ ਹਾਦਸਾ ਹੋਣੋਂ ਟਲਿਆ ਬੜਾ।
ਨਹੀਂ ਨਹੀਂ, ਧੂਲ ਮਿੱਟੀ ਵਗੈਰਾ ਕੁਛ ਨਹੀਂ ਸੀਗੀ ਇੱਥੇ। ਸਿੰਪਲੀ ਇਹਨਾਂ ਨੇ ਦੇਖੋ, ਕੱਟ ਵੀ ਜ਼ਿਆਦਾ ਵੱਡਾ ਨਹੀਂ ਲੱਗਾ, ਨੋਰਮਲ ਕੱਟ ਲੱਗਾ ਹੋਇਆ, ਐਕਸਕਿਊਜ਼ ਕਰਤਾ, ਵਾਲ ਵਗੈਰਾ ਬੰਦ ਕਰ ਦਿੱਤੇ ਹੋਏ ਆ ਅਸੀਂ। ਸੋ ਟੀਮ ਵਰਕ ਕਰ ਰਹੀ ਆ, ਸੋ 10-15 ਮਿੰਟ ਤੱਕ ਗੈਸ ਸਪਲਾਈ ਦੁਬਾਰਾ ਸਟਾਰਟ ਹੋ ਜਾਏਗੀ। ਇਹਨਾਂ ਨੇ ਬਿਨਾਂ ਇਨਫੋਰਮੇਸ਼ਨ ਤੋਂ ਸਾਡੇ ਤੋਂ ਕੰਮ ਸਟਾਰਟ ਕਰਤਾ ਜੀ।
ਇਸ ਨੂੰ ਲੈ ਕੇ ਕੋਈ ਸ਼ਿਕਾਇਤ ਵੀ ਕਰੋਗੇ, ਬਿਨਾਂ ਦੱਸੇ ਤੁਹਾਡੇ ਆ ਕੀਤਾ?
ਹਾਂ, ਜੋ ਵੀ ਡਿਪਾਰਟਮੈਂਟ ਨਾਲ ਕਮਿਊਨੀਕੇਸ਼ਨ ਕੀਤਾ ਜਾਏਗਾ ਕਿ ਨੈਕਸਟ ਟਾਈਮ ਅਗਰ ਕੁਛ ਇਸ ਤਰ੍ਹਾਂ ਦਾ ਹਾਦਸਾ ਹੋਏ।
ਆਂਦੇ ਹਾਦਸਾ ਟਲਿਆ ਹੈ ਕਿਤੇ ਨਾ ਕਿਤੇ।
ਨਹੀਂ, ਹਾਦਸਾ ਤੇ ਨਹੀਂ ਅਸੀਂ ਹੋਣ ਦਿੰਦੇ, ਕਿਉਂਕਿ ਆਪਣੇ ਵਾਲ ਵਗੈਰਾ ਸਾਰੇ ਆਈਸੋਲੇਟ ਕੀਤੀ ਹੋਈ ਹੈ।
ਇਹ ਆਟੋ ਕੱਟ ਹੁੰਦਾ ਹੈ ਕਿ ਕਿਸ ਤਰੀਕੇ ਨਾਲ ਚੱਲਦਾ ਸਾਰਾ ਇਹ?
ਵਰਕ ਕਰ ਰਹੀ ਹੁੰਦੀ ਹੈ ਤੁਰੰਤ, ਹੈ ਨਾ? ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਟੀਮ ਜਾ ਕੇ ਤੁਰੰਤ ਇੱਥੇ ਵਾਲ ਵਗੈਰਾ ਕਲੋਜ਼ ਕਰ ਦਿੰਦੇ। ਪਾਰਟ ਹੁੰਦਾ ਇਨ ਬਿਟਵੀਨ ਵਾਲਾ, ਉਹ ਆਈਸੋਲੇਟ ਹੋ ਜਾਂਦਾ। ਸੋ ਇਹ ਥੋੜਾ ਪ੍ਰੋਸੀਜਰ ਹੁੰਦਾ ਜਿਸ ਦੇ ਅਕੋਰਡਿੰਗਲੀ ਅਸੀਂ ਵਰਕ ਕਰਦੇ ਹਾਂ, ਮੇਨਟੇਨੈਂਸ ਡਿਪਾਰਟਮੈਂਟ।
ਘੁਲਣਸ਼ੀਲ ਚੀਜ਼ ਹੁੰਦੀ ਨੇੜੇ ਤੇੜੇ ਤਾਂ ਕੰਮ ਵੱਧ ਸਕਦਾ।
ਬੈਂਡ ਪਾਇਆ ਜਾਵੇਗਾ ਔਰ ਤੁਸੀਂ ਦੇਖ ਸਕਦੇ ਹੋ ਕਿ ਮਜ਼ਦੂਰ ਜਿਹੜੇ ਹੈ ਗੈਸ ਪਾਈਪ ਜਿਹੜੀ ਹੈ ਕੱਟ ਰਹੇ ਹੈ ਔਰ ਇਸ ਨੂੰ ਠੀਕ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਾਰਾਂ ਵੀ ਤੋੜੀਆਂ ਜਾ ਰਹੀਆਂ ਹੈ ਔਰ ਨਾ ਤਾਂ ਇੱਥੇ ਸੀਵਰੇਜ ਵਿਭਾਗ ਦਾ ਕੋਈ ਜੇਈ ਹੈ, ਨਾ ਹੀ ਇੱਥੇ ਕੋਈ ਐਸਡੀਓ ਪਹੁੰਚਿਆ ਹੈ, ਜਿਸ ਦੇ ਕਾਰਨ ਜਿਹੜਾ ਵੱਡਾ ਹਾਦਸਾ ਜਿਹੜਾ ਹੋਣੋਂ ਟਲਿਆ ਹੈ। ਤੁਸੀਂ ਦੇਖ ਸਕਦੇ ਹੋ ਪਾਈਪ ਜਿਹੜੀ ਹੈ ਕੱਟ ਕੇ ਇੱਥੇ ਨਵਾਂ ਬੈਂਡ ਪਾਇਆ ਜਾਵੇਗਾ ਔਰ ਅਗਰ ਇਹ ਮੌਕੇ ਤੇ ਨਾ ਪਤਾ ਲੱਗਦਾ ਔਰ ਗੇਟ ਵਾਲ ਬੰਦ ਨਾ ਹੁੰਦੇ ਤਾਂ ਇਹ ਬਹੁਤ ਵੱਡਾ ਹਾਦਸਾ ਹੋਣ ਜਾਣਾ ਸੀ, ਜੋ ਇਸ ਵਕਤ ਟਲਿਆ ਹੈ। ਹਾਂਜੀ ਰਾਜਕੁਮਾਰ ਜੀ, ਜੋ ਅੱਜ ਇੱਥੇ ਘਟਨਾ ਵਾਪਰਨ ਜਾ ਰਹੀ ਸੀ, ਗੈਸ ਪਾਈਪ ਲੀਕ ਹੋਈ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਬਸ ਜੀ, ਸਾਨੂੰ ਜਦੋਂ ਪਤਾ ਲੱਗਿਆ, ਦੇਖਿਆ ਬਹੁਤ ਤੇਜ਼ੀ ਨਾਲ ਗੈਸ ਨਿਕਲਦੀ ਪਈ ਸੀਗੀ। ਫਿਰ ਉਸ ਤੋਂ ਬਾਅਦ ਲਗਭਗ ਅੱਧੇ ਘੰਟੇ ਨੂੰ ਚੱਲਦੀ ਰਹੀ ਗੈਸ।
ਕਿੰਨੇ ਟਾਈਮ ਬਾਅਦ ਆਏ ਅਧਿਕਾਰੀ?
ਅਧਿਕਾਰੀ ਤਾਂ ਆ ਗਏ ਸੀ, ਪਰ ਉਹਨਾਂ ਨੂੰ ਖੁਦ ਨੂੰ ਸਮਝ ਨਹੀਂ ਆਉਂਦੀ ਪਈ ਸੀ ਵੀ ਕਰੀਏ ਕੀ। ਫਿਰ ਉਸ ਤੋਂ ਪਿੱਛੋਂ ਬੰਦ ਬੰਦ ਕਰਕੇ ਆਂਦੀ ਗੈਸ ਇਹਨਾਂ ਨੇ, ਫਿਰ ਉਸ ਤੋਂ ਬਾਅਦ ਇਹਨੇ ਪਟਨਾ ਜੀ।
ਹਾਂ, ਗੈਸ ਲੀਕ ਹੋਣਾ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਜੀ।
ਹੋ ਸਕਦਾ ਸੀਗਾ ਜੀ, ਪਰ ਫਿਲਹਾਲ ਹਜੇ ਤੱਕ ਹੋਇਆ ਕੋਈ ਨਹੀਂ ਆ, ਪਰ ਹੋ ਸਕਦਾ ਸੀ। ਬਾਜ ਗੱਡੀ ਪਾਣੀ ਦਾ ਸਮੈਲ ਤਾਂ ਆਉਂਦੀ ਹੈ ਗੈਸ ਦੀ।
ਹਾਂ, ਉਧਰ ਸਾਡੀਆਂ ਦੁਕਾਨਾਂ ਨਹੀਂ ਖੜਿਆ ਜਾਂਦਾ, ਉਧਰ ਨੂੰ ਜਾਂਦੀ ਆ।
ਹੂੰ ਹਾਂ, ਤੁਹਾਡੇ ਲਈ ਹਵਾ ਉਧਰ ਨੂੰ ਹੋਣਾ।
ਖੜਾ ਦੁਕਾਨਾਂ ਤੇ ਖੜਾ।
ਬਾਜ ਗੱਡੀ ਪਾਣੀ ਦਾ ਸਮੈਲ ਤਾਂ ਆਉਂਦੀ ਹੈ ਗੈਸ ਦੀ।
ਹਾਂ, ਉਧਰ ਸਾਡੀਆਂ ਦੁਕਾਨਾਂ ਨਹੀਂ ਖੜਿਆ ਜਾਂਦਾ, ਉਧਰ ਨੂੰ ਜਾਂਦੀ ਆ।
ਹੂੰ ਹਾਂ, ਤੁਹਾਡੇ ਲਈ ਹਵਾ ਉਧਰ ਨੂੰ ਹੋਣਾ।
ਖੜਾ ਦੁਕਾਨਾਂ ਤੇ ਖੜਾ।
125 वाले टूट के कट के अपना
ਉਧਰੋਂ ਕਰਾ ਦਿੰਦੇ ਆ ਥੋੜਾ।
नहीं, इधर हम इधर तो गैस वगैरह का कोई बंद नहीं किया था, ऐसे चल रहा था। इसको यहाँ पे इतना प्रेशर हमला था।
ਤੁਸੀਂ ਦੇਖ ਸਕਦੇ ਹੋ ਕਿ ਦਾਣਾ ਮੰਡੀ ਦੇ ਨਜ਼ਦੀਕ ਜੋ ਸ਼ਹੀਦ ਭਗਤ ਸਿੰਘ ਕਾਲਜ ਦਾ ਚੌਂਕ ਹੈ, ਜਿੱਥੇ ਪੁਰਾਣਾ ਓਰੀਐਂਟਲ ਬੈਂਕ ਹੋਇਆ ਕਰਦਾ ਸੀ, ਉੱਥੇ ਗੈਸ ਪਾਈਪ ਜਿਹੜੀ ਹੈ ਲੀਕ ਹੋਈ। ਉਸ ਦਾ ਰੀਜ਼ਨ ਜੋ ਦੱਸ ਰਹੇ ਹੈ ਕਿ ਇੱਥੇ ਕਾਲਜ ਰੋਡ ਦੇ ਉੱਤੇ ਸੀਵਰੇਜ ਪਾਇਆ ਜਾ ਰਿਹਾ ਸੀ ਤੇ ਜੇਪੀਸੀ ਵਾਲੇ ਨੇ ਜਦੋਂ ਸੀਵਰੇਜ ਵਾਸਤੇ ਖੱਡਾ ਪੱਟਣਾ ਸ਼ੁਰੂ ਕੀਤਾ ਤਾਂ ਉਹ ਗੈਸ ਪਾਈਪ ਨਾਲ ਟੱਚ ਹੋ ਗਿਆ ਔਰ ਜੋ ਗੈਸ ਪਾਈਪ ਹੈ ਉਹ ਕਰੈਕ ਹੋ ਗਈ ਔਰ ਜੋ ਮਿੱਟੀ ਸਮੇਤ ਗੈਸ ਜਿਹੜੀ ਹੈ ਕਾਫੀ ਉੱਪਰ ਤੱਕ ਗਈ ਔਰ ਵੱਡਾ ਹਾਦਸਾ ਹੋਣੋਂ ਟਲ ਗਿਆ, ਕਿਉਂਕਿ ਮੌਕੇ ਤੇ ਗੈਸ ਪਾਈਪ ਵਾਲੇ ਇੱਥੇ ਜਿਹੜੇ ਅਡਾਨੀ ਗਰੁੱਪ ਵਾਲੇ ਆ ਇੱਥੇ ਪਹੁੰਚੇ ਆ ਔਰ ਉਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਰਿਪੇਅਰ ਕਰ ਰਹੇ ਆ। ਅੱਜ ਉਹ ਖੱਡਾ ਪੱਟਿਆ ਜਾ ਰਿਹਾ ਹੈ, ਸੀਵਰੇਜ ਕਨੈਕਸ਼ਨ ਵਾਸਤੇ ਪੱਟਿਆ ਜਾ ਰਿਹਾ ਹੈ ਔਰ ਜੋ ਗੈਸ ਪਾਈਪ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਟੱਚ ਹੋਈ ਵੀ ਹੈ, ਜਿਹਦੇ ਨਾਲ ਵੱਡਾ ਹਾਦਸਾ ਹੋਣੋਂ ਟਲਿਆ।
गैस तो बहुत लीक हुई है यार, सामने मतलब वीडियो आई है बहुत जबरदस्त।
वो प्रेशर था ना सर।
सीवरेज वाला भी है।
हाँ जी,
क्या कार्रवाई कर रही है?
वो तो एमसी ऑफिसर से बात होगी हमारे क्लाइंट का, तो वो अपना बात कर लेंगे। अभी ऐसा कुछ नहीं, बस आधे घंटे में रिपेयर हो जाएगी। ये ना मेरे पास 1000 कस्टमर के कनेक्शन है, तो डाउन स्ट्रीम में फोन आ जाएगा।
शहर की कनेक्शन है ना ये, हमारे लोगों की सेफ्टी के लिए ही है ना।
मैं सर आपको बता देता हूँ। एक मिनट में बता
क्या चीज़?
ये जो लोग
मेरी बात सुनो, एक मिनट या 1.5 मिनट की बाइट होती है, बिल्कुल पा
और आ रही है।
ਸਾਡੀ ਲਾਈਨ ਡੈਮੇਜ ਹੋ ਰੱਖੀ ਹੈ, ਸਾਨੂੰ ਇਹਦੀ ਚਿੰਤਾ ਆ ਕਿਤੇ ਅੱਗ ਉੱਗ ਨਾ ਲੱਗ ਜਾਏ, ਸਮਝ ਰਹੇ ਹੋ? ਮੈਂ ਰਿਪੋਰਟਿੰਗ ਦੇਣ ਤੋਂ ਬੈਟਰ ਆ। ਐਕਚੁਅਲੀ ਇਹਨਾਂ ਨੇ ਨਾ ਬਿਨਾਂ ਕਨਫਰਮੇਸ਼ਨ ਤੋਂ ਸਾਡੀ ਲਾਈਨ ਡੈਮੇਜ ਕਰਤੀ ਆ, ਸੋ ਅਸੀਂ ਉਹਦੇ ਉੱਤੇ ਆ ਕੇ ਤੁਰੰਤ ਇਹਨੂੰ ਰਿਪੇਅਰ ਕਰਨ ਦੀ ਕੋਸ਼ਿਸ਼ ਕਰੇ ਕਰਨੇ ਆ। ਉਹ ਬਸ ਉਹਦੇ ਰਿਲੇਟਡ ਅਸੀਂ ਵਰਕ ਕਰੇ ਕਰਨੇ ਆ ਇਹਦੇ ਉੱਤੇ।
ਨਹੀਂ, ਹੋਇਆ ਕੀ ਸੀਗਾ ਇੱਥੇ? ਕਹਿੰਦੇ ਬਹੁਤ ਜ਼ਿਆਦਾ ਧੂੜ ਮਿੱਟੀ ਉੱਡੀ ਹੋਣਾ, ਕਹਿੰਦੇ ਹਾਦਸਾ ਹੋਣੋਂ ਟਲਿਆ ਬੜਾ।
ਨਹੀਂ ਨਹੀਂ, ਧੂਲ ਮਿੱਟੀ ਵਗੈਰਾ ਕੁਛ ਨਹੀਂ ਸੀਗੀ ਇੱਥੇ। ਸਿੰਪਲੀ ਇਹਨਾਂ ਨੇ ਦੇਖੋ ਕੱਟ ਵੀ ਜ਼ਿਆਦਾ ਵੱਡਾ ਨਹੀਂ ਲੱਗਾ, ਨੋਰਮਲ ਕੱਟ ਲੱਗਾ ਹੋਇਆ, ਸਿਕਿਉਰ ਕਰਤਾ, ਵਾਲ ਵਗੈਰਾ ਬੰਦ ਕਰ ਦਿੱਤੇ ਹੋਏ ਆ ਅਸੀਂ। ਸੋ ਟੀਮ ਵਰਕ ਕਰ ਰਹੀ ਆ, ਸੋ 10-15 ਮਿੰਟ ਤੱਕ ਗੈਸ ਸਪਲਾਈ ਦੁਬਾਰਾ ਸਟਾਰਟ ਹੋ ਜਾਏਗੀ। ਇਹਨਾਂ ਨੇ ਬਿਨਾਂ ਇਨਫੋਰਮੇਸ਼ਨ ਤੋਂ ਸਾਡੇ ਤੋਂ ਕੰਮ ਸਟਾਰਟ ਕਰਤਾ ਜੀ।
ਇਸ ਨੂੰ ਲੈ ਕੇ ਕੋਈ ਸ਼ਿਕਾਇਤ ਵੀ ਕਰੋਗੇ, ਬਿਨਾਂ ਦੱਸੇ ਤੁਹਾਡੇ ਆ ਕੀਤਾ?
ਹਾਂ, ਜੋ ਵੀ ਡਿਪਾਰਟਮੈਂਟ ਨਾਲ ਕਮਿਊਨੀਕੇਸ਼ਨ ਕੀਤਾ ਜਾਏਗਾ ਕਿ ਨੈਕਸਟ ਟਾਈਮ ਅਗਰ ਕੁਛ ਇਸ ਤਰ੍ਹਾਂ ਦਾ ਹਾਦਸਾ ਹੋਏ।
ਮੰਨਦੇ ਹੋ ਹਾਦਸਾ ਟਲਿਆ ਹੈ ਕਿਤੇ ਨਾ ਕਿਤੇ?
ਨਹੀਂ, ਹਾਦਸਾ ਤੇ ਨਹੀਂ ਅਸੀਂ ਹੋਣ ਦਿੰਦੇ, ਕਿਉਂਕਿ ਆਪਣੇ ਵਾਲ ਵਗੈਰਾ ਸਾਰੇ ਆਈਸੋਲੇਟ ਕੀਤੀ ਹੋਈ ਹੈ।
ਇਹ ਆਟੋ ਕੱਟ ਹੁੰਦਾ ਹੈ ਸਭ ਕਿਸ ਤਰੀਕੇ ਨਾਲ ਚੱਲਦਾ ਸਾਰਾ ਇਹ?
ਵਰਕ ਕਰ ਰਹੀ ਹੁੰਦੀ ਹੈ ਤੁਰੰਤ, ਹੈ ਨਾ? ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਟੀਮ ਜਾ ਕੇ ਤੁਰੰਤ ਇੱਥੇ ਵਾਲ ਵਗੈਰਾ ਕਲੋਜ਼ ਕਰ ਦਿੰਦੇ, ਪਾਰਟ ਹੁੰਦਾ ਇਨ ਬਿਟਵੀਨ ਵਾਲਾ, ਉਹ ਆਈਸੋਲੇਟ ਹੋ ਜਾਂਦਾ। ਸੋ ਇਹ ਥੋੜਾ ਪ੍ਰੋਸੀਜਰ ਹੁੰਦਾ ਜਿਸ ਦੇ ਅਕੋਰਡਿੰਗਲੀ ਅਸੀਂ ਵਰਕ ਕਰਦੇ ਹਾਂ, ਮੇਨਟੇਨੈਂਸ ਡਿਪਾਰਟਮੈਂਟ।
ਜਵਲਨਸ਼ੀਲ ਚੀਜ਼ ਹੁੰਦੀ ਨੇੜੇ ਤੇੜੇ ਤਾਂ ਕੰਮ ਵੱਧ ਸਕਦਾ।
ਬੈਂਡ ਪਾਇਆ ਜਾਵੇਗਾ ਔਰ ਤੁਸੀਂ ਦੇਖ ਸਕਦੇ ਹੋ ਕਿ ਮਜ਼ਦੂਰ ਜਿਹੜੇ ਹੈ ਗੈਸ ਪਾਈਪ ਜਿਹੜੀ ਹੈ ਕੱਟ ਰਹੇ ਹੈ ਔਰ ਇਸ ਨੂੰ ਠੀਕ ਕੀਤਾ ਜਾ ਰਿਹਾ ਹੈ।
ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਾਰਾਂ ਵੀ ਤੋੜੀਆਂ ਜਾ ਰਹੀਆਂ ਹੈ ਔਰ ਨਾ ਤਾਂ ਇੱਥੇ ਸੀਵਰੇਜ ਵਿਭਾਗ ਦਾ ਕੋਈ ਜੇਈ ਹੈ, ਨਾ ਹੀ ਇੱਥੇ ਕੋਈ ਐਸਡੀਓ ਪਹੁੰਚਿਆ, ਜਿਸ ਦੇ ਕਾਰਨ ਜਿਹੜਾ ਵੱਡਾ ਹਾਦਸਾ ਜਿਹੜਾ ਹੋਣੋਂ ਟਲਿਆ। ਤੁਸੀਂ ਦੇਖ ਸਕਦੇ ਹੋ, ਪਾਈਪ ਜਿਹੜੀ ਹੈ ਕੱਟ ਕੇ ਇੱਥੇ ਨਵਾਂ ਬੈਂਡ ਪਾਇਆ ਜਾਵੇਗਾ ਔਰ ਅਗਰ ਇਹ ਮੌਕੇ ਤੇ ਨਾ ਪਤਾ ਲੱਗਦਾ ਔਰ ਗੇਟ ਵਾਲ ਬੰਦ ਨਾ ਹੁੰਦੇ ਤਾਂ ਇਹ ਬਹੁਤ ਵੱਡਾ ਹਾਦਸਾ ਹੋਣ ਜਾਣਾ ਸੀ, ਜੋ ਇਸ ਵਕਤ ਟਲਿਆ। ਹਾਂਜੀ ਰਾਜਕੁਮਾਰ ਜੀ, ਜੋ ਅੱਜ ਇੱਥੇ ਘਟਨਾ ਵਾਪਰਨ ਜਾ ਰਹੀ ਸੀ, ਗੈਸ ਪਾਈਪ ਲੀਕ ਹੋਈ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਬਸ ਜੀ, ਸਾਨੂੰ ਜਦੋਂ ਪਤਾ ਲੱਗਿਆ, ਦੇਖਿਆ ਬਹੁਤ ਤੇਜ਼ ਤੇਜ਼ੀ ਨਾਲ ਗੈਸ ਨਿਕਲਦੀ ਪਈ ਸੀਗੀ। ਫਿਰ ਉਸ ਤੋਂ ਬਾਅਦ ਲਗਭਗ ਅੱਧੇ ਘੰਟੇ ਨੂੰ ਚੱਲਦੀ ਰਹੀ ਗੈਸ।
ਕਿੰਨੇ ਟਾਈਮ ਬਾਅਦ ਆਏ ਅਧਿਕਾਰੀ?
ਅਧਿਕਾਰੀ ਤਾਂ ਆ ਗਏ ਸੀ, ਪਰ ਉਹਨਾਂ ਨੂੰ ਖੁਦ ਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕਰੀਏ ਕੀ। ਫਿਰ ਉਸ ਤੋਂ ਪਿੱਛੋਂ ਬੰਦ ਬੰਦ ਕਰਕੇ ਆਂਦੀ ਗੈਸ ਇਹਨਾਂ ਨੇ, ਫਿਰ ਉਸ ਤੋਂ ਬਾਅਦ ਇਹਨੇ ਪੱਟਾਂ
ਹਾਂ, ਗੈਸ ਲੀਕ ਹੋਣਾ ਕੋਈ ਵੱਡਾ ਨੁਕਸਾਨ ਵੀ ਹੋ ਸਕਦਾ ਸੀ।
ਹੋ ਸਕਦਾ ਸੀਗਾ ਜੀ, ਪਰ ਫਿਲਹਾਲ ਹਜੇ ਤੱਕ ਹੋਇਆ ਕੋਈ ਨਹੀਂ ਆ, ਪਰ ਹੋ ਸਕਦਾ ਸੀ।
CHAND SAVERA GABBA NEWS KOTKAPURA PUNJAB। ਤੁਸੀਂ ਦੇਖ ਸਕਦੇ ਹੋ ਕਿ ਬਠਿੰਡਾ ਰੋਡ ਦੇ ਉੱਤੇ ਜਿੱਥੇ ਪੁਰਾਣਾ ਓਰੀਐਂਟਲ ਬੈਂਕ ਸੀ ਔਰ ਮੰਡੀ ਦਾ ਜੋ ਲਾਸਟ ਵਾਲੀ ਕੰਧ ਹੈ, ਸ਼ਹੀਦ ਭਗਤ ਸਿੰਘ ਕਾਲਜ ਰੋਡ ਦੇ ਉੱਤੇ ਇੱਕ ਵੱਡਾ ਹਾਦਸਾ ਹੋਣੋਂ ਟਲਿਆ, ਜਿੱਥੇ ਇੱਕ ਸੀਵਰੇਜ ਵੱਲੋਂ ਸੀਵਰੇਜ ਪਾਇਆ ਜਾਣਾ ਸੀ, ਸੀਵਰੇਜ ਬੋਰਡ ਵੱਲੋਂ ਉਹਨਾਂ ਨੇ ਇੱਥੋਂ ਸੀਵਰੇਜ ਵਾਸਤੇ ਪਾਈਪ ਪਾਉਣ ਵਾਸਤੇ ਜਗ੍ਹਾ ਪੱਟਣੀ ਸ਼ੁਰੂ ਕੀਤੀ ਔਰ ਜਿਹੜੀ ਗੈਸ ਪਾਈਪ ਪਾਈ ਹੋਈ ਸੀ, ਜੇਸੀਬੀ ਦੀ ਮਸ਼ੀਨ ਨੇ ਉਸ ਨੂੰ ਟੱਚ ਕੀਤਾ, ਜਿਸ ਨਾਲ ਗੈਸ ਪਾਈਪ ਹੈ ਜਿਹੜੀ ਲੀਕ ਹੋ ਗਈ ਔਰ ਬੜੀ ਧੜੱਲੇਦਾਰ ਜਿਹੜਾ ਮਿੱਟੀ ਉੱਡੀ ਔਰ ਤੁਰੰਤ ਗੈਸ ਪਾਈਪ ਵਾਲਿਆਂ ਨੂੰ ਫੋਨ ਕੀਤਾ ਗਿਆ ਤਾਂ ਐਮਰਜੈਂਸੀ ਜਿਹੜੀ ਉਹਨਾਂ ਦੀ ਵੈਨ ਹੈ ਉੱਥੇ ਮੌਕੇ 'ਤੇ ਪਹੁੰਚੀ ਔਰ ਉਹਨਾਂ ਨੇ ਜਿਹੜੇ ਹੈ ਗੈਸ ਦੇ ਜਿਹੜੇ ਗੇਟ ਵਾਲ ਲੱਗੇ ਹੁੰਦੇ ਆ ਉਹ ਬੰਦ ਕਰ ਦਿੱਤੇ ਔਰ ਜੋ ਵੱਡਾ ਹਾਦਸਾ ਹੋਣੋਂ ਜੋ ਟਲਿਆ। ਤੁਸੀਂ ਦੇਖ ਸਕਦੇ ਹੋ ਕਿ ਗੈਸ ਪਾਈਪ ਜਿਹੜੀ ਹੈ।
ਭੈਣ ਦੀ ਕਿੰਨੀ ਭਿਆਨਕ ਆ। ਸਮੈਲ ਤਾਂ ਆਉਂਦੀ ਹੈ ਗੈਸ ਦੀ।
ਹਾਂ, ਉਧਰ ਸਾਡੀਆਂ ਦੁਕਾਨਾਂ ਨਹੀਂ ਖੜਿਆ ਜਾਂਦਾ, ਉਧਰ ਨੂੰ ਜਾਂਦੀ ਆ।
ਹਾਂ, ਤੁਹਾਡੇ ਲਈ ਹਵਾ ਉਧਰ ਨੂੰ ਹੋਣਾ।
ਖੜਾ ਦੁਕਾਨਾਂ ਤੇ ਖੜਾ।
ਭੈਣ ਦੀ ਕਿੰਨੀ ਭਿਆਨਕ ਆ। ਸਮੈਲ ਤਾਂ ਆਉਂਦੀ ਹੈ ਗੈਸ ਦੀ।
ਹਾਂ, ਉਧਰ ਸਾਡੀਆਂ ਦੁਕਾਨਾਂ ਨਹੀਂ ਖੜਿਆ ਜਾਂਦਾ, ਉਧਰ ਨੂੰ ਜਾਂਦੀ ਆ।
ਹਾਂ, ਤੁਹਾਡੇ ਲਈ ਹਵਾ ਉਧਰ ਨੂੰ ਹੋਣਾ।
ਖੜਾ ਦੁਕਾਨਾਂ ਤੇ ਖੜਾ।